ਦਾਦੀ ਦੇਖ ਲਓ, ਮਮਾ ਨੇ ਵੱਡੇ ਵੀਰੇ ਨੂੰ ਭੇਜਤਾ ਘੁੰਮਣ ਲਈ, ਮੈਨੂੰ ਨਹੀਂ ਭੇਜਿਆ।
ਚੱਲ ਕੋਈ ਨਾ ਪੁੱਤ, ਆਪਾਂ ਚੱਲਾਂਗੇ ਘੁੰਮਣ, ਠੀਕ ਆ?
ਠੀਕ ਆ ਦਾਦੀ।
ਚੱਲ ਹੁਣ ਦੱਸ ਕੀ ਖਾਣਾ ਮੇਰੇ ਪੁੱਤ ਨੇ?
ਦਾਦੀ ਗਲਾ ਸੁੱਕਦਾ, ਕੁਛ ਪੀਣਾ।
ਲੈ ਮੈਂ ਪਾਣੀ ਮੰਗਾਨੀ ਆ ਆਪਣੇ ਪੁੱਤ ਲਈ, ਫੇਰ ਆਪਾਂ ਜੂਸ ਪੀਣ ਜਾਵਾਂਗੇ, ਠੀਕ ਆ? ਲਿਆ ਨੀ ਪਾਣੀ ਲਿਆ ਮੁੰਡੇ ਲਈ।
ਜਾ ਅਸੀਸ, ਜਾ ਕੇ ਦਾਦੀ ਨੂੰ ਪਾਣੀ ਦੇ ਆ। ਹੌਲੀ ਜਾਈਂ।
ਹਾਂ ਹਾਂ, ਕੋਈ ਕੰਮ ਨਹੀਂ ਕਰਦੀ ਚੱਜ ਤਰ੍ਹਾਂ, ਕਲੈਣੀ ਨਾ ਹੋਵੇ ਤਾਂ। ਮਾਂ ਤੋਂ ਵੀ ਨਹੀਂ ਕੋਈ ਚੱਜ ਤਰ੍ਹਾਂ ਹੁੰਦਾ, ਨਾ ਇਹ ਤੋਂ ਹੁੰਦਾ। ਉਹਨੇ ਵੀ ਸਾਡੇ ਸਿਰ ਪੱਥਰ ਮਾਰਿਆ ਜੰਮ ਕੇ। ਇਹ ਤਾਂ ਸ਼ੁਕਰ ਆ ਮੇਰੀ ਛੋਟੀ ਨੂੰਹ ਦਾ, ਜਿਹਨੇ ਮੈਨੂੰ ਪੋਤਿਆਂ ਦਾ ਮੂੰਹ ਦਿਖਾਇਆ। ਜਾ ਦੌੜ ਜਾ ਆਪਣੀ ਮਾਂ ਕੋਲ, ਕਲੈਣੀ ਜਿਹੀ।
ਮੰਮੀ ਜੀ, ਦਾਦੀ ਮੈਨੂੰ ਏਦਾਂ ਕਿਉਂ ਬੋਲਦੀ ਆ? ਵੀਰਿਆਂ ਨੂੰ ਤਾਂ ਬੜਾ ਪਿਆਰ ਕਰਦੀ ਆ।
ਕੋਈ ਨਾ ਧੀਏ, ਤੂੰ ਦਿਲ ਨੂੰ ਨਾ ਲਾਇਆ ਕਰ, ਮੈਂ ਤਾਂ ਤੈਨੂੰ ਪਿਆਰ ਕਰਦੀ ਹਾਂ ਨਾ।
ਨੀ ਗੱਲ ਸੁਣ, ਮੈਂ ਕੰਜਕਾਂ ਪੂਜਣੀਆਂ ਆ, ਕੁੜੀ ਨੂੰ ਤਿਆਰ ਕਰ ਦਈਂ ਜਦ ਤੱਕ ਮੈਂ ਹੋਰ ਘਰਾਂ 'ਚ ਗਿਆ ਵਾਂ।
ਮੰਮਾ ਦੇਖੋ, ਮੈਨੂੰ ਕਿੰਨੇ ਸਾਰੇ ਪੈਸੇ ਮਿਲੇ। ਨਾਲ ਤੁਹਾਨੂੰ ਪਤਾ, ਅੱਜ ਮੈਨੂੰ ਦਾਦੀ ਨੇ ਬੜਾ ਪਿਆਰ ਕੀਤਾ। ਮੇਰੇ ਪੈਰ ਧੋਏ, ਸਿਰ ਤੇ ਹੱਥ ਰੱਖਿਆ ਤੇ ਮੈਨੂੰ ਧੀ ਕਹਿ ਕੇ ਵੀ ਬੁਲਾਇਆ। ਮੰਮਾ ਜੀ, ਕਿੰਨਾ ਚੰਗਾ ਹੁੰਦਾ ਜੇ ਦਾਦੀ ਰੋਜ਼ ਹੀ Kanjakaa ਬਿਠਾਉਂਦੀ ਤੇ ਮੈਂ ਰੱਜ ਕੇ ਢਿੱਡ ਭਰਦੀ।
ਹੈ ਕਮਲੀ, ਕੰਜਕਾਂ ਦੀ ਰੋਟੀ ਤੇ ਖਰਚਾ ਹੁੰਦਾ ਪੁੱਤ, ਰੋਜ਼-ਰੋਜ਼ ਕੌਣ ਕਰਦਾ?
ਮੰਮਾ ਜੀ, ਮੈਂ ਰੋਟੀ ਦਾ ਥੋੜਾ ਕਹਿੰਦੀ ਆ, ਉਹ ਤਾਂ ਜੋ ਕਿਸਮਤ 'ਚ ਹੋਈ ਮਿਲ ਹੀ ਜਾਣੀ ਆ। ਮੈਂ ਤਾਂ ਉਸ ਪਿਆਰ ਰੂਪੀ ਰੋਟੀ ਦੀ ਗੱਲ ਕਰਦੀ ਹਾਂ ਜਿਹੜੀ ਦਾਦੀ ਨੇ ਅੱਜ ਮੇਰੇ ਸਿਰ ਤੇ ਹੱਥ ਫੇਰ ਕੇ ਦਿੱਤੀ। ਉਸ ਪਿਆਰ ਰੂਪੀ ਰੋਟੀ ਦੀ ਗੱਲ ਕਰਦੀ ਹਾਂ ਜੋ ਦਾਦੀ ਨੇ ਮੈਨੂੰ ਧੀ ਕਹਿ ਕੇ ਦਿੱਤੀ। ਇਸ ਰੋਟੀ ਤੇ ਤਾਂ ਕੋਈ ਖਰਚਾ ਨਹੀਂ ਹੁੰਦਾ ਨਾ ਮੰਮਾ ਜੀ? ਕੀ ਅਸੀਂ ਸਿਰਫ ਇੱਕ ਦਿਨ ਹੀ ਕੰਜਕ ਹਾਂ, ਬਾਕੀ ਦਿਨ ਅਸੀਂ ਕੀ ਆ ਮੰਮਾ ਜੀ?
ਹੁਣ ਤੇਰੀਆਂ ਗੱਲਾਂ ਦਾ ਮੈਂ ਕੀ ਜਵਾਬ ਦੇਵਾਂ ਧੀਏ?
ਦਾਦੀ, ਇੱਕ ਗੱਲ ਪੁੱਛਾਂ, ਕੰਜਕਾਂ ਕਿਉਂ ਬਿਠਾਉਂਦੇ ਆ?
ਕੰਜਕਾਂ ਤਾਂ ਬਿਠਾਉਂਦੇ ਆ ਵੀ ਕੰਜਕਾਂ ਖੁਸ਼ ਹੋਣ। ਕੰਜਕਾਂ ਖੁਸ਼ ਹੋਣਗੀਆਂ ਤਾਂ Mata rani ਖੁਸ਼ ਹੁੰਦੀ ਆ ਤੇ ਸਾਡੇ ਭਾਗ ਖੁੱਲਦੇ ਆ ਤੇ ਸਾਨੂੰ ਪੁੰਨ ਲੱਗਦਾ।
ਜੇ ਕੰਜਕਾਂ ਨੂੰ ਖੁਸ਼ ਕਰਕੇ ਤੁਹਾਨੂੰ ਪੁੰਨ ਲੱਗਦਾ, ਤਾਂ ਉਹਨਾਂ ਨੂੰ ਦੁਖੀ ਕਰਕੇ ਪਾਪ ਵੀ ਤਾਂ ਲੱਗਦਾ ਹੀ ਹੋਊ ਦਾਦੀ।